ਅਖਿਲ ਭਾਰਤੀ ਤਰੁਣ ਸੰਗਮ ਕਲੱਬ ਦੁਆਰਾ ਹਰ ਸਾਲ ਨਏ ਸਾਲ ਦਾ ਜੋ ਅਸੀਂ ਸਵਾਗਤ ਕਰਦੇ ਹਾਂ ਪ੍ਰਸ਼ਾਦ ਦੇ ਨਾਲ, ਉਹ ਇਸ ਵਾਰ ਵੀ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਪ੍ਰਸ਼ਾਦ ਵੰਡਿਆ ਜਾ ਰਿਹਾ ਹੈ। ਇਹ ਕਲੱਬ ਲਗਭਗ 48 ਸਾਲ ਤੋਂ ਸਮਾਜ ਸੇਵਾ ਦੇ ਕੰਮ ਕਰਦਾ ਆ ਰਿਹਾ ਹੈ ਔਰ ਇਸ ਸ਼ਹਿਰ ਦੇ ਵਿੱਚ ਇਸ ਕਲੱਬ ਦਾ ਬਹੁਤ ਹੀ ਨਾਮ ਹੈ। ਸੋ ਮੈਂ ਆਪਣੇ ਵੱਲੋਂ, ਸਾਡੇ ਪ੍ਰਧਾਨ ਜੀ ਸ਼੍ਰੀ ਦਿਨੇਸ਼ ਕੁਮਾਰ ਜੀ, ਚੇਅਰਮੈਨ ਸ਼੍ਰੀ ਮਲਕੀਤ ਚਾਂਗਲੀ ਜੀ, ਸਾਡੇ ਜਨਰਲ ਸਕੱਤਰ ਮਨਜੀਤ ਬਖਸ਼ੀ ਜੀ ਔਰ ਸਾਡੇ ਬਾਂਸਲ ਸਾਹਿਬ, ਸੁਰੇਸ਼ ਸਿੰਗਲਾ ਜੀ, ਵਿਜੇ ਸਿੰਗਲਾ ਜੀ, ਹੋਰ ਵੀ ਸਾਡੇ ਸਾਰੇ ਧੰਨਵਾਦ ਜੀ ਮੈਂਬਰ ਜੋ ਵੀ ਸਾਡੇ ਉਰੇ ਆਏ ਹੋਏ ਨੇ, ਸਭ ਦਾ ਕਲੱਬ ਕੰਨਿਓ ਤੁਹਾਡਾ, ਮੀਡੀਆ ਵਾਲਿਆਂ ਦਾ ਤੇ ਪੂਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਹੀ ਨਵੇਂ ਸਾਲ ਤੇ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਦੋ ਸ਼ਬਦ ਸਾਡੇ ਜਨਰਲ ਸਕੱਤਰ ਮਨਜੀਤ ਬਖਸ਼ੀ ਜੀ ਵੀ ਇਸ ਬਾਰੇ ਦੱਸਣਗੇ।
ਤਾਂ ਵਿਸ਼ਾਲ ਜੀ ਨੇ ਤੁਹਾਨੂੰ ਵਿਸਤਾਰ ਦੇ ਵਿੱਚ ਦੱਸਿਆ ਹੀ ਹੈ ਕਿ 1977 ਤੋਂ ਇਹ ਲੋਕ ਭਲਾਈ ਦੇ ਜਿਹੜੇ ਕੰਮ ਨੇ ਅਖਿਲ ਭਾਰਤੀ ਤਰੁਣ ਸੰਗਮ ਕਰਦਾ ਆ ਰਿਹਾ ਔਰ ਹਰ ਸਾਲ ਅਸੀਂ ਨਵੇਂ ਸਾਲ ਦੇ ਮੌਕੇ ਤੇ ਪ੍ਰਸ਼ਾਦ ਦੇ ਰੂਪ ਵਿੱਚ ਲੋਕਾਂ ਨੂੰ ਨਵੇਂ ਸਾਲ ਦੀ ਵਧਾਈ ਦਿੰਦੇ ਹਾਂ। ਇਸ ਵਾਰ ਸਾਡਾ ਜਿਹੜਾ ਮੇਨ ਮਕਸਦ ਸੀ, ਉਹ ਲੋਹੜੀ ਦੇ ਤਿਉਹਾਰ ਨੂੰ ਮੁੱਖ ਰੱਖ ਕੇ ਅਸੀਂ ਨਵੇਂ ਸਾਲ ਦੇ ਨਾਲ ਨਾਲ ਲੋਹੜੀ ਦੀ ਵੀ ਸਾਰਿਆਂ ਨੂੰ ਮੁਬਾਰਕਬਾਦ ਦੇਣ ਦੇ ਲਈ ਇਹ ਪ੍ਰਸ਼ਾਦ ਦਾ ਜਿਹੜਾ ਵਿਤਰਨ ਕਰ ਰਹੇ ਹਾਂ। ਧੰਨਵਾਦ।
ਤਰੁਣ ਸੰਗਮ ਕਲੱਬ, ਅਖਿਲ ਭਾਰਤੀ ਤਰੁਣ ਸੰਗਮ ਕਲੱਬ, ਜੋ ਕਿ ਰਜਿਸਟਰਡ ਕਲੱਬ ਹੈ, ਕਲੱਬ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਲੋਹੜੀ ਦੀਆਂ ਤੇ ਮਕਰ ਸੰਕ੍ਰਾਂਤੀ ਦੀਆਂ ਵਧਾਈ ਦਿੰਦਾ ਹਾਂ ਅਤੇ APD news, ਜੋ ਕਿ ਸਾਡੇ ਸ਼ਹਿਰ ਦਾ ਪ੍ਰਮੁੱਖ ਚੈਨਲ ਹੈ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਹਾਂ ਕਿ ਉਹ ਸਾਡੇ ਜੋ ਵੀ ਸਾਡੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਨੂੰ ਕਵਰੇਜ ਕਰਦੇ ਰਹਿੰਦੇ ਹਨ। ਅਸੀਂ ਬਹੁਤ ਤਰ੍ਹਾਂ ਦੇ ਪ੍ਰੋਜੈਕਟਸ ਲਗਾ ਰਹੇ ਹਾਂ ਤਰੁਣ ਸੰਗਮ ਕਲੱਬ ਵੱਲੋਂ, ਗਊਸ਼ਾਲਾ ਸੇਵਾ, ਗਰੀਬ ਬੱਚਿਆਂ ਲਈ ਸੇਵਾ, ਕੁਸ਼ਟ ਆਸ਼ਰਮ ਦੀ ਸੇਵਾ, ਰਾਮਬਾਗ ਦੀ ਸੇਵਾ ਤੇ ਇਸ ਸਾਲ ਵੀ ਸਾਡੇ ਪ੍ਰੋਜੈਕਟ ਲਗਾਤਾਰ ਜਾਰੀ ਰਹਿਣਗੇ। ਸਾਡੀ ਕੋਸ਼ਿਸ਼ ਹੈ ਇਸ ਸਾਲ ਪ੍ਰੋਜੈਕਟ ਅਸੀਂ ਪਿਛਲੇ ਸਾਲ ਨਾਲੋਂ ਵੀ ਵਧਾ ਕੇ ਲਾਈਏ। ਸ਼ੁਕਰੀਆ।